ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆਪਾਂ ਹੋ ਗਏ ਸੀ ਸਵੇਰੇ ਸਵੇਰੇ ਰੈਡੀ ਗੁਰਦੁਆਰਾ ਸਾਹਿਬ ਜਾਣ ਲਈ ਤੇ ਅੱਜ ਸੀ ਜੀ ਇੱਕ ਅਕਤੂਬਰ, ਕੱਲ ਨੂੰ ਹੈ ਦੁਸਹਿਰਾ। ਪਰ ਨਾ ਅੱਜ ਸਵੇਰੇ ਇੰਨੀ ਠੰਡ ਲੱਗ ਰਹੀ ਸੀਗੀ ਸਵੇਰੇ ਸਵੇਰੇ। ਹੁਣ ਮੌਸਮ ਨਾ ਚੇਂਜ ਹੋ ਰਿਹਾ ਆ ਤੇ ਇਹ ਮੌਸਮ ਮਤਲਬ ਇਦਾਂ ਦਾ ਹੁੰਦਾ ਆ ਕਿ ਦਿਨ 'ਚ ਗਰਮੀ ਹੁੰਦੀ ਹੈ ਤੇ ਸਵੇਰੇ ਸ਼ਾਮ ਠੰਡ ਹੁੰਦੀ ਹੈ। ਪਰ ਜਦੋਂ ਮੈਂ ਗੁਰਦੁਆਰਾ ਸਾਹਿਬ ਗਈ ਉਦੋਂ ਮੌਸਮ ਬਹੁਤ ਸਾਫ਼ ਸੀਗਾ, ਪਰ ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਵਾਪਸ ਆਈ, ਤੁਸੀਂ ਅੱਗੇ ਵੇਖਿਓ, ਸਾਢੇ ਛੇ ਵਜੇ ਮੈਂ ਤਕਰੀਬਨ ਵਾਪਸ ਆਈ ਹਾਂ ਤੇ ਅੱਜ ਨਾ ਧੁੰਦ ਪੈਣ ਲੱਗ ਗਈ ਸੀ। ਇੰਨਾ ਚੰਗਾ ਲੱਗ ਰਿਹਾ ਸੀ ਸੀਜ਼ਨ ਦੀ ਪਹਿਲੀ ਧੁੰਦ ਵੇਖ ਕੇ। ਆ ਕੇ ਮੈਂ ਆਪਣੇ ਥੋੜੇ ਬਹੁਤੇ ਕੰਮ ਕੀਤੇ। ਇੱਧਰ ਹਰਪਰਵੀਨ ਹੋ ਰਹੀ ਆ ਆਪਣੇ ਸਕੂਲ ਲਈ ਰੈਡੀ, ਬੈਗ ਪੈਕ ਕਰ ਰਹੀ ਸੀ ਤੇ ਡੈਡੀ ਚੱਲੇ ਸੀ ਹਰਪਰਵੀਨ ਨੂੰ ਵੈਨ ਚੜਾਉਣ ਲਈ ਤੇ ਮੈਂ ਸੋਚਿਆ ਮੈਂ ਵੀ ਚਲੋ ਉਹਨੂੰ ਜਾ ਕੇ ਬਾਏ ਕਰਾਵਾਂ। ਉਹ ਸਾਹਮਣੇ ਤੁਸੀਂ ਦੇਖੋ ਬੈਠੀ ਆ, ਆਪਣੀ ਵੈਨ ਦੀ ਵੇਟ ਕਰ ਰਹੀ ਹੈ। ਮੰਮੀ ਬਾਹਰ ਲਾ ਰਹੀ ਸੀ ਝਾੜੂ। ਤਕਰੀਬਨ ਮੈਂ ਨੀਚੇ ਸਾਰਾ ਕੰਮ ਨਿਬੇੜਨ ਤੋਂ ਬਾਅਦ ਨਾ ਮੈਂ ਫੇਰ ਉੱਪਰ ਚਲੀ ਗਈ। ਇੱਦਾਂ ਹੋ ਰਿਹਾ ਸੀ ਜਿੱਦਾਂ ਪਤਾ ਨਹੀਂ ਰਾਤੋਂ ਰਾਤ ਕੀ ਕੰਮ ਬਣ ਗਿਆ ਹੋਊਗਾ। ਤੇ ਇੱਧਰ ਫੇਰ ਮੈਂ ਵੇਖਿਆ ਸਾਡੇ ਡਰੈਸਿੰਗ ਰੂਮ 'ਚ ਗਈ, ਬਹੁਤ ਚਾਅ ਚੜ੍ਹਦਾ ਆ, ਬਹੁਤ ਵਧੀਆ ਲੱਗਦਾ ਆ। ਬਾਹਰ ਦਾ ਮੌਸਮ ਤੁਸੀਂ ਦੇਖ ਲਓ, ਹੈ ਨਾ, ਠੰਡਾ ਠੰਡਾ ਹੋਇਆ ਆ। ਤੇ ਨਾ ਫਿਰ ਮੈਂ, ਤੁਸੀਂ ਦੇਖੋ ਨਾ, ਬਰੂਨੋ ਦੀ ਐਲਰਜੀ ਆ ਜਿਹੜੀ ਮੈਂ ਤੁਹਾਨੂੰ ਪਿਛਲੇ ਵਲੌਗ 'ਚ ਵੀ ਵਿਖਾਇਆ ਸੀ, ਇਹਦੀ ਐਲਰਜੀ ਨਾ ਮਤਲਬ ਦਿਨੋਂ ਦਿਨ ਵੱਧਦੀ ਹੀ ਜਾ ਰਹੀ ਹੈ। ਇਹਦੀ ਐਲਰਜੀ ਅੱਖ ਤੱਕ ਪਹੁੰਚ ਗਈ ਹੈ। ਬਹੁਤ ਮਤਲਬ ਬੁਰਾ ਲੱਗਦਾ ਜਦੋਂ ਜਾਨਵਰ ਨਾ ਆਪਾਂ ਬੱਚਿਆਂ ਵਾਂਗੂ ਪਾਲੇ ਹੋਣ ਤੇ ਫਿਰ ਜਦੋਂ ਉਹ ਇਦਾਂ ਬਿਮਾਰ ਹੋ ਜਾਣ, ਬਿਲਕੁਲ ਮਨ ਬਹੁਤ ਉਦਾਸ ਹੋ ਜਾਂਦਾ ਹੁੰਦਾ ਆ। ਤੇ ਇਹ ਨਾ ਕੈਟਾਲੌਗ ਵੀ ਤੁਸੀਂ ਦੇਖੋ ਕਾਫੀ ਦਿਨਾਂ ਦਾ ਸਾਡੇ ਘਰ ਪਿਆ ਸੀ। ਅਸੀਂ ਚੂਜ਼ ਕਰਨਾ ਸੀ ਸਾਡੇ ਡਰੈਸਿੰਗ ਰੂਮ ਦੀ ਵਾਰਡਰੋਬ ਦਾ ਬਾਹਰ ਵਾਲਾ ਮਾਈਕਾ, ਫਿਰ ਮੈਂ ਸੋਚਿਆ ਚਲੋ ਅੱਜ ਸਵੇਰੇ ਸਵੇਰੇ ਇਹ ਵੀ ਕੰਮ ਨਿਬੇੜ ਦਈਏ। ਫਿਰ ਮੈਨੂੰ ਹੁਣ ਮੰਮੀ ਕਹਿਣ ਲੱਗ ਗਏ ਕਿ ਆਪਣੇ ਮਤਲਬ ਕਿੰਨੂ ਤੇ ਨਿੰਬੂ ਵਗੈਰਾ ਵੀ ਤੂੰ ਦੇਖ, ਹੈ ਨਾ, ਵੀ ਕਾਫੀ ਜ਼ਿਆਦਾ ਹੋਣ ਲੱਗ ਗਏ ਨੇ। ਕਿੰਨੂ ਤੁਸੀਂ ਦੇਖੋ ਭਰਿਆ ਪਿਆ ਆ ਸਾਰਾ ਪੌਦਾ ਤੇ ਇੱਧਰ ਨਿੰਬੂ ਵੀ ਥੋੜੇ ਥੋੜੇ ਮਤਲਬ ਵਧਣ ਲੱਗ ਗਏ ਸੀਗੇ। ਫਿਰ ਮੈਂ ਆ ਕੇ ਪੀਤੀ ਕੌਫੀ, ਨਾਲ ਖਾਧੀਆਂ ਮਿੱਸੀਆਂ ਰੋਟੀਆਂ। ਰੋਟੀ ਪਾਣੀ ਛਕਣ ਤੋਂ ਬਾਅਦ ਜਦੋਂ ਮੈਂ ਬਾਹਰ ਨਿਕਲੀ, ਆ ਲਓ ਜੀ ਸਾਡਾ ਇੱਕ ਨਵਾਂ ਹੀ ਕੰਮ ਵੱਧ ਗਿਆ। ਇਹ ਸਾਡੀ ਕੋਠੀ ਦੇ ਬੈੱਡਰੂਮ ਦਾ ਨਾ ਸ਼ੀਸ਼ਾ ਟੁੱਟ ਗਿਆ। ਇੰਨਾ ਜ਼ਿਆਦਾ ਹੈ ਨਾ ਬੁਰਾ ਲੱਗੇ। ਅਸਲ 'ਚ ਨਾ ਇਹ ਵਾਲੀ ਵਿੰਡੋ ਦਾ ਜਦ ਇਹ ਸ਼ੀਸ਼ਾ ਪਾਇਆ ਸੀ ਉਸ ਟਾਈਮ ਇਹਦੇ ਵਿੱਚ ਤਰੇੜ ਸੀ, ਬਟ ਅਸੀਂ ਸੋਚਿਆ ਚਲੋ ਕੋਈ ਗੱਲ ਨਹੀਂ, ਥੋੜੀ ਬਹੁਤੀ ਆ, ਬਟ ਇਹ ਤਾਂ ਵੱਧਦੀ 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 ਗਈ ਤੇ ਟੁੱਟ ਗਈ। ਤੇ ਇੱਧਰੋਂ ਸ਼ਾਮ ਹੋ ਗਈ ਸੀਗੀ। ਸ਼ਾਮ ਨੂੰ ਹਰਪਰਵੀਨ ਸਕੂਲੋਂ ਆ ਕੇ ਫੇਰ ਲੱਗ ਗਈ ਸੀ ਆਪਣੇ ਉਹੀ ਕੰਮ ਕਰਨ। ਇਹਨੇ ਟੋਆ ਪੱਟਿਆ ਹੋਇਆ ਸੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਟੋਆ। ਦੇਖੋ ਇਹਨੇ ਕਿੰਨੀ ਡੂੰਘਾ ਵੱਟਿਆ ਹੋਇਆ ਹੈ ਤੇ ਪਤਾ ਨਹੀਂ ਕੀ ਕਰਦੀ ਰਹਿੰਦੀ, ਇਹਦੇ ਵਿੱਚੋਂ ਮਿੱਟੀ ਕੱਢੀ ਜਾਊਗੀ, ਇਹਦੇ ਵਿੱਚ ਪਾਣੀ ਪਾ ਪਾ ਕੇ ਮਿਕਸ ਕਰਦੀ ਰਹਿੰਦੀ ਆ। ਤੇ ਫਿਰ ਮੈਂ ਸ਼ਾਮ ਨੂੰ ਲੱਗੀ ਸੀ ਅੱਜ ਆਲੂ ਮਟਰ ਦੀ ਸਬਜ਼ੀ ਬਣਾਉਣ ਵਾਸਤੇ, ਪਰ ਮੇਰਾ ਮਨ ਨਹੀਂ ਸੀ ਆਲੂ ਮਟਰ ਦੀ ਸਬਜ਼ੀ ਖਾਣ ਦਾ, ਇਸ ਲਈ ਆਪਾਂ ਕੀਤਾ ਜ਼ੋਮੈਟੋ ਆਰਡਰ। ਅੱਜ ਮੈਂ ਮੰਗਾਇਆ ਸੀ ਜੀ ਪੰਜਾਬੀ ਸ਼ਾਹੀ ਪਨੀਰ ਦੇ ਨਾਲ ਜੀ ਮਤਲਬ ਮਿੱਸੀਆਂ ਰੋਟੀਆਂ ਤੇ ਇੱਕ ਬਟਰ ਰੋਟੀ ਮੰਗਾਈ ਸੀ ਤੇ ਆਪਾਂ ਜੀਰਾ ਰਾਈਸ ਵੀ ਮੰਗਾਏ ਸੀਗੇ। ਤੇ ਮੈਨੇ ਤੇ ਹਰਪਰਵੀਨ ਨੇ ਆਪਣਾ ਡਿਨਰ ਕੀਤਾ ਇੰਜੋਏ। ਅੱਜ ਦੇ ਵਲੌਗ ਵਿੱਚ ਇੰਨਾ ਹੀ। ਓਕੇ ਬਾਏ, ਸਤਿ ਸ਼੍ਰੀ ਅਕਾਲ।